ਹਾਂ ਭਾਈ ਕਾਜਲ।
ਬਾਬਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ। ਪਹਿਲਾਂ ਤਾਂ ਮਾੜਾ ਜਿਹਾ ਉੱਚੀ ਬੋਲ, ਮੈਨੂੰ ਉੱਚਾ ਸੁਣਦਾ ਨਾ।
ਬਾਬਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਦੋ ਵਾਰੀ ਤੈਨੂੰ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਭਾਈ ਠੀਕ ਠਾਕ ਆ?
ਨਹੀਂ ਸਤਿ ਸ਼੍ਰੀ, ਹਾਂ ਮੈਂ ਠੀਕ ਹਾਂ, ਸ਼ੁਕਰ ਆ ਤੁਸੀਂ ਮੇਰਾ ਹਾਲ ਚਾਲ ਪੁੱਛਿਆ। ਪਹਿਲਾਂ ਮੈਨੂੰ ਐਂ ਦੱਸੋ ਵੀ ਉਦੋਂ ਤਾਂ ਮੈਂ ਚੰਗੀ ਲੱਗਦੀ ਸੀਗੀ, ਹੁਣ ਮੈਂ ਮਾੜੀ ਲੱਗਣ ਲੱਗ ਗਈ?
ਅੱਛਾ। ਲੈ ਕਿਹੜਾ ਕੰਜਰ ਕਹਿੰਦਾ ਤੂੰ ਮਾੜੀ ਲੱਗਦੀ ਹੈ, ਹੈਂ? ਅੱਛਾ।
ਹੁਣ ਮੇਰਾ ਹਾਲ ਚਾਲ ਹੀ ਨਹੀਂ ਪੁੱਛਣਾ ਹੈ? ਜੇ ਮੇਰੇ ਤੇ ਮਾੜਾ ਮੋਟਾ ਖਰਚਾ ਕਰਨਾ ਪੈ ਗਿਆ ਤੁਹਾਨੂੰ ਬਾਬਾ ਜੀ,
ਹੂੰ।
ਹੁਣ ਤੁਹਾਨੂੰ ਆਪਦੇ ਪੋਤੇ ਪੋਤੀਆਂ ਯਾਦ ਆਉਣ ਲੱਗ ਗਏ ਹੈਂ?
ਤੂੰ ਵੀ ਪੋਤੇ ਪੋਤੀਆਂ ਵਰਗੀ ਹੈ ਮੇਰੇ।
ਤੇ ਫਿਰ ਹੈਗੀਆਂ ਤੇ ਫਿਰ ਖਰਚਾ ਕਰੋ ਨਾ।
ਖਰਚਾ ਤਾਂ ਕਰਦਾ ਹੀ ਆ ਮੈਂ। ਬੋਲ ਤੈਨੂੰ ਕੀ ਚਾਹੀਦਾ, ਤੈਨੂੰ ਕੀ ਨਹੀਂ ਦਵਾਉਂਦਾ? ਕਿ ਤੇਰੀ ਫੀਸ ਨਹੀਂ ਭਰੀ? ਜਦੋਂ ਤੇਰੇ ਪੈਸੇ ਘੱਟ ਗਏ ਸੀ ਤੂੰ ਮੈਨੂੰ ਹੀ ਫੋਨ ਲਾਇਆ ਸੀ, ਮੈਂ ਤਾਂ ਖੜੇ ਪੈਰ ਦੇਖ ਲਾ।
ਤੇ ਫਿਰ ਨਹੀਂ ਪੂਰੀ ਫੀਸ ਤਾਂ ਨਹੀਂ ਭਰੀ ਤੁਸੀਂ, ਬਸ ਮਾੜੇ ਮੋਟੇ ਖਰਚੇ ਹੀ ਕੀਤਾ ਵਿੱਚੋਂ ਕੱਢਿਆ ਗਾ। ਹੂੰ।
ਅੱਛਾ ਚੱਲ ਹੁਣ ਤੂੰ ਦੱਸ ਮੈਨੂੰ ਕਿਹੜੀ ਗੱਲੋਂ ਗੁੱਸਾ ਹੁੰਦਾ, ਕਿ ਕੋਈ ਨਵਾਂ ਯੰਗ ਮੁੰਡਾ ਤੇ ਆ ਗਿਆ ਤੈਨੂੰ? ਹੂੰ।
ਲੈ ਬਾਬਾ ਜੀ ਕਿਹੋ ਜਿਹੀਆਂ ਗੱਲਾਂ ਕਰਦੇ ਹੋਗੇ ਤੁਸੀਂ, ਅੰਗ ਤੋਂ ਘੱਟ ਹੋਗੇ? ਮੈਨੂੰ ਕੀ ਲੋੜ ਹੈ ਤੁਹਾਡੇ ਹੁੰਦੇ ਹੋਏ ਅੰਗ ਨਾਲ ਗੱਲ ਕਰਨ ਦੀ?
ਨਹੀਂ ਕੀ ਹੈ ਵੀ ਹੁਣ ਪਤਾ ਕੀ ਹੈ, ਜਿਹੜੀ ਬੁੜੀ ਦੀ ਜਾਤ ਗਿਲਾ ਸ਼ਿਕਵਾ ਉਦੋਂ ਕਰਦੀ ਜਦੋਂ ਕੋਈ ਹੋਰ ਉਸਨੂੰ ਚਾਂਸ ਮਿਲਦਾ ਹੋਵੇ।
ਐਵੇਂ ਚਾਂਸ, ਮੈਂ ਤਾਂ ਥੁੱਕਦੀ ਹਾਂ ਇਹਦੇ ਚਾਂਸਾਂ ਤੇ ਬਾਬਾ, ਮੈਨੂੰ ਐਵੇਂ ਨਾ ਕਹੋ ਤੁਸੀਂ। ਮੈਂ ਤੁਹਾਡੇ ਨਾਲ ਉਹ ਹੋ ਗਈ, ਆਪਦਾ ਮੂੰਹ ਕਾਲਾ ਕਰ ਲਿਆ ਤਾਂ ਫਿਰ ਮਤਲਬ ਇਹਦਾ ਮਤਲਬ ਮੈਂ ਸਾਰਾ ਨਾ ਕਰਦੀ ਫਿਰਦੀ ਹਾਂ।
ਮੇਰੀ ਦੇਖ ਲੈ ਭਾਈ 60 ਸਾਲ ਦੀ ਉਮਰ ਹੈ ਤੇ ਮੇਰਾ ਤਜਰਬਾ ਨਾ, ਜਿੰਨਾ ਤੂੰ ਆਟਾ ਖਾਧਾ ਓਨਾ ਮੈਂ ਨੂਣ ਖਾਈ ਬੈਠਾ।
ਅੱਛਾ, ਤੇ ਫਿਰ ਤਾਂ ਹੀ ਫਿਰ ਮੈਨੂੰ ਚਰਾ ਤਾ ਤੁਸੀਂ ਬਾਬਾ।
ਸਮਝ ਗਈ ਗੱਲ? ਚਰਾ ਤਾਂ ਨਹੀਂ, ਤੂੰ ਮੈਨੂੰ ਨਾ ਸਿਖਾ। ਜਿੰਨਾ ਤੇਰਾ ਖਾਧਾ ਆਟਾ ਓਨਾ ਮੈਂ ਨੂਣ ਖਾ ਗਿਆ। ਉਮਰ ਵੇਖ ਲੈ ਮੇਰੀ ਤੇ ਤੇਰੀ ਉਮਰ ਕਿੰਨੀ ਹੈਗੀ ਹੈ? 22 ਸਾਲ, ਤੇ ਮੇਰੀ ਉਮਰ ਹੈਗੀ 60 ਸਾਲ।
22 ਸਾਲ ਕਿੱਥੋਂ ਬਾਬਾ, 20 ਸਾਲ ਹੈ। ਉਹ ਤਾਂ ਕਾਗਜ਼ਾਂ 'ਚ ਮੇਰੇ 22 ਸਾਲ ਹੈ, 2 ਸਾਲ ਵੱਧ ਹੈ।
ਚੱਲ 20 ਸਾਲ। ਹੂੰ। ਅੱਛਾ ਠੀਕ ਆ, ਆਪਣਾ ਮੋਹ ਪ੍ਰੇਮ ਬਣਨਾ ਸੀ, ਕੋਈ ਸੰਜੋਗ ਭਿੜਨੇ ਸੀ ਆਪਣੇ ਤੇ ਉਹ ਗਏ ਭਿੜ।
ਹਮ,
ਤੇ ਮੈਂ ਮੇਰੀ ਜ਼ਿੰਦਗੀ 'ਚ ਤਜਰਬਾ ਪਹਿਲਾ ਨਹੀਂ ਇਹ ਤਜਰਬੇ ਮੈਂ ਜ਼ਿੰਦਗੀ 'ਚ, ਤੂੰ ਮੰਨ ਵੀ 60 ਸਾਲ ਦੀ ਉਮਰ 'ਚ ਮੇਰਾ ਵਿਆਹ ਵੀ ਹੋਇਆ, ਤਿੰਨ ਤਾਂ ਮੇਰੇ ਵਿਆਹ ਹੋਏ ਆ।
ਹਮ, ਲੈ ਫੇਰ ਵੀ ਤੇਰੇ ਕਿਤੇ ਕਿਤੇ ਨਾ ਕਿਤੇ ਤੇਰੇ ਕਸਰ ਰਹਿ ਗਈ, ਉਹ ਮੇਰੇ ਨਾਲ ਹੀ ਪੂਰੀ ਕਰਨੀ ਸੀ।
ਐਸੇ ਕਰਕੇ ਕਸਰ ਨਹੀਂ ਰਹਿ ਗਈ, ਪਰ ਆਏ ਆ ਨਾ, ਜਨਾਨੀ ਧੋਖਾ ਦੇ ਜਾਂਦੀ ਹੈ, ਹੁਣ ਉਵੇਂ ਤੂੰ ਧੋਖਾ ਦਿੰਦੀ ਹੈ ਮੈਨੂੰ ਹੁਣ।
ਲੈ ਮੈਂ ਤਾਂ ਕੋਈ ਧੋਖਾ ਨਹੀਂ ਦਿੰਦੀ, ਹੁਣ ਮੇਰੇ ਤੇ ਖਰਚਾ ਕਰਨ ਦਾ ਟਾਈਮ ਆ ਗਿਆ ਤਾਂ ਹੁਣ ਤੁਸੀਂ ਮੈਨੂੰ ਧੋਖੇਬਾਜ਼ ਕਹਿਣ ਲੱਗ ਗਏ। ਐਵੇਂ ਕਹਿ ਕੇ ਤੁਸੀਂ ਮੈਨੂੰ ਪੱਲਾ ਨਹੀਂ ਚੜਾ ਸਕਦੇ, ਮੈਂ ਤੁਹਾਨੂੰ ਦੱਸਾਂ। ਉਦੋਂ ਤਾਂ ਤੁਸੀਂ ਮੇਰੇ ਨਾਲ ਸਾਰਾ ਕੁਛ ਕਰ ਲਿਆ, ਉਦੋਂ ਤਾਂ ਮੈਂ ਚੰਗੀ ਲੱਗਦੀ ਸੀ, ਕਾਜਲ ਆ ਜਾ, ਕਾਜਲ ਆ ਜਾ, ਹੈਂ ਕਾਜਲ ਤੇਰੀ ਫੀਸ ਵੀ ਮੈਂ ਭਰਤੀ, ਕਾਜਲ ਐਂ ਕਰਤਾ, ਮੈਂ ਤੈਨੂੰ ਕਿਤਾਬਾਂ ਦਵਾਊਂਗਾ, ਕਾਜਲ ਤੇਰੀ ਅਗਲੀ ਪੜ੍ਹਾਈ। ਹੁਣ ਮੈਨੂੰ ਆਉਣਾ ਜਾਣਾ ਪਤਾ ਕਿੰਨਾ ਔਖਾ ਹੈਗਾ। ਮੇਰੀ ਕੋਈ ਵੀ ਗੱਲ ਬੱਸ ਲੰਘ ਜਾਂਦੀ ਹੈ, ਕਿਰਾਇਆ ਮੈਨੂੰ ਲੱਗਦਾ।
ਤੇ ਆਉਣਾ ਜਾਣਾ ਹੈਗਾ,
ਮੈਨੂੰ ਤਾਂ ਸਕੂਟੀ ਦਵਾਓ, ਮੈਨੂੰ ਨਹੀਂ ਪਤਾ, ਮੈਨੂੰ ਭਾਵੇਂ ਸੈਕਿੰਡ ਹੈਂਡ ਦਵਾ ਦਿਓ, ਭਾਵੇਂ ਨਵੀਂ ਦਵਾ ਦਿਓ, ਭਾਵੇਂ ਚੱਲਦੀ ਲੈ ਦਿਓ, ਮੈਨੂੰ ਤਾਂ ਸਕੂਟੀ ਦਵਾਓ ਤੁਸੀਂ। ਮੇਰੇ ਕੋਲੇ ਕੋਈ ਪੈਸਾ ਨਹੀਂ, ਇੱਕ ਰੁਪਈਆ ਪੈਸਾ ਨਹੀਂ, ਤੁਸੀਂ ਦਵਾਉਣੀ ਹੈ ਸਾਰਿਆਂ ਦੀ। ਫੇਰ ਤਾਂ ਆਪਣਾ ਰਿਸ਼ਤਾ ਅੱਗੇ ਚੱਲੂਗਾ ਬਾਬਾ ਜੀ, ਨਹੀਂ ਤਾਂ ਮੇਰੇ ਵੱਲੋਂ ਟਾਟਾ ਬਾਏ ਬਾਏ ਹੈ।
ਮੇਰੀ ਗੱਲ ਸੁਣ।
ਤੇ ਜਿਹੜੀਆਂ ਜਿਹੜੀਆਂ ਆਪਾਂ ਮੈਂ ਫੋਟੋਆਂ ਲੈ ਲੈ ਕੇ ਰੱਖ ਰੱਖੀਆਂ, ਉਹ ਮੈਂ ਫੋਟੋਆਂ ਸਾਰਿਆਂ ਨੂੰ ਦਿਖਾਉਂਗੀ। ਮੈਂ ਕਰੂੰਗੀ ਬਦਨਾਮ ਰੱਜ ਕੇ।
ਅੱਛਾ ਫਿਰ ਤੂੰ, ਅੱਛਾ ਮੈਂ ਤਾਂ ਪਹਿਲਾਂ ਹੀ, ਮੇਰੇ ਕਿਹੜਾ ਪਹਿਲਾਂ ਝੰਡੇ ਝੂਲਦੇ ਆ, ਦੱਸ ਮੈਨੂੰ ਕਿਹੜਾ ਹੁਣ ਕਾ ਪਦਮ ਸ਼੍ਰੀ ਮਿਲਿਆ ਹੋਇਆ ਵੀ ਤੂੰ ਮੈਨੂੰ ਬਦਨਾਮ ਕਰੇਂਗੀ।
ਨਹੀਂ ਨਹੀਂ, ਮੈਂ ਤਾਂ ਕਰੂੰਗੀ ਬਾਬਾ ਜੀ ਬਦਨਾਮ, ਪਦਮ ਸ਼੍ਰੀ ਤੁਹਾਨੂੰ ਮਿਲਿਆ ਹੋਵੇ ਚਾਹੇ ਨਾ ਮਿਲਿਆ ਹੋਵੇ।
ਅੱਛਾ ਤੇ ਮੇਰੀ ਗੱਲ ਸੁਣ, ਸਕੂਟਰੀ ਚੱਲ ਤੈਨੂੰ ਦਵਾ ਦੂੰ, ਸਕੂਟਰੀ ਤੈਨੂੰ ਮੈਂ ਦਵਾ ਦੂੰਗਾ, ਉਹਦੀ ਕੋਈ ਚੱਕਰ ਵਾਲੀ ਗੱਲ ਨਹੀਂ।
ਹੂੰ ਹੂੰ ਦਵਾਉਣੀ ਪਊਗੀ।
ਪਰ ਇਹ ਨਾ ਹੋਵੇ ਕਿ ਸਕੂਟਰੀ ਦੇ ਮਗਰ ਤੇਰੇ ਕੋਈ ਹੋਰ ਬੈਠਾ ਹੋਵੇ ਫਿਰ।
ਮੇਰੇ ਕੌਣ ਬੈਠੂਗਾ ਬਾਬਾ ਜੀ? ਆਪਾਂ ਮੈਂ ਤੈਨੂੰ ਬਿਠਾ ਕੇ ਲੈ ਕੇ ਜਾਇਆ ਕਰੂੰਗੀ, ਜਿੱਥੇ ਤੂੰ ਕਹੇਂਗਾ ਉੱਥੇ ਲੈ ਕੇ ਜਾਇਆ।
ਮੈਂ ਤੈਨੂੰ ਕੰਟੀਨ ਤੇ ਮੁੰਡਿਆਂ ਨਾਲ ਬੈਠੇ ਆ ਚਾਹ ਪਾਣੀ ਪੀਂਦੇ ਵਾਧੂ ਵਾਰੀ ਦੇਖਿਆ ਮੈਂ ਤੈਨੂੰ, ਤੂੰ ਚਾਹੇ ਮੰਨ ਚਾਹੇ ਨਾ ਮੰਨ, ਪੈਰ ਤੇ ਪਾਣੀ ਤਾਂ ਤੂੰ ਪੈਣ ਨਹੀਂ ਦੇਣਾ।
ਉਹ ਫਿਰ ਬਾਬਾ ਜੀ, ਉਹ ਨਾ ਸਿਰਫ ਤੁਸੀਂ ਗੱਲਾਂ ਬਣਾਉਂਦੇ ਹੋਗੇ, ਪੱਲਾ ਝਾੜ ਦੋਗੇ, ਪੱਲਾ ਝਾੜ ਕੇ ਵੀ ਮੈਂ ਉਹ ਤੋਂ ਬਚ ਗਿਆ।
ਹੂੰ।
ਹੂੰ
ਮੇਰੀ ਗੱਲ ਸੁਣ ਲੈ ਇੱਕ, ਸਕੂਟੀ ਤੈਨੂੰ ਦਵਾ ਦੂੰਗਾ।
ਹੂੰ ਹੂੰ।
ਕਦੋਂ ਫਿਰ ਆਏ ਨਾ ਨਾ ਨੁੱਕਰ ਜੀ ਨੀ ਮੈਂ ਚੱਲਣ ਦੇਣੀ ਸਕੂਟੀ, ਤੈਨੂੰ ਮੈਂ ਤੜਕੇ ਕਢਾ ਦੂੰਗਾ, ਤੂੰ ਜਿਹੜੀ ਤੈਨੂੰ ਉਂਗਲ ਰੱਖੇਂਗੀ ਤੂੰ ਉਹ ਦਵਾ ਦੂੰ ਤੈਨੂੰ ਮੈਂ ਸਕੂਟਰੀ ਵਾਲੀ, ਕੋਈ ਚੱਕਰ ਵਾਲੀ ਗੱਲ ਉਹ 5 ਦਿਨ ਤਾਂ ਚਲੋ ਮੈਂ ਤੈਨੂੰ ਧੱਕਾ ਅੱਗੇ ਵੀ ਨਹੀਂ ਕੀਤਾ ਤੈਨੂੰ।
ਹਾਂ।
ਹੂੰ ਹੂੰ ਉਹ 5 ਦਿਨ ਤੈਨੂੰ ਅੱਗੇ
ਕਿਉਂ ਨਹੀਂ ਕੀਤਾ ਬਾਬਾ ਜੀ? ਮੁੱਕਰੋ ਨਾ ਤੁਸੀਂ, ਮੁੱਕਰ ਤੇ ਕਿਉਂ ਹੋਵੋਗੇ? ਹਾਂ।
ਜਿਵੇਂ ਤੈਨੂੰ ਚੰਗਾ ਲੱਗਦਾ ਉਵੇਂ ਠੀਕ ਹੈ। ਤੂੰ ਐ ਗੁੱਸੇ ਨਾ ਹੋ ਮੇਰੇ ਨਾਲ ਵੀ ਤੂੰ ਆਖੇ ਵੀ ਕਿਤੇ ਇਹ ਹੋਵੇ ਵੀ ਮੈਂ ਲੜ ਲਾਂ ਇਹਨਾਂ ਨਾਲ, ਵੀ ਲੜੇ ਤਾਂ ਆਪਣੀ ਬਾਹਲਾ ਕੁਝ ਹੋ ਜਾਊਗਾ, ਲੜੇ ਨਾਲ ਕੁਝ ਨਹੀਂ ਹੁੰਦਾ। ਤੇ ਪਿਆਰ ਮੋਹ ਪਿਆਰ ਦੀਆਂ ਤੰਦਾਂ ਹੁੰਦੀਆਂ, ਠੀਕ ਹੈ।
ਨਹੀਂ ਨਹੀਂ ਬਾਬਾ ਜੀ, ਫਿਰ ਜਦੋਂ ਸਿੱਧੀ ਉਂਗਲ ਨਾਲ ਘਿਓ ਨਾ ਨਿਕਲੇ ਨਾ, ਫਿਰ ਟੇਢੀ ਕਰਨੀ ਪੈਂਦੀ ਹੈ ਤੇ ਮੈਂ ਟੇਢੀ ਕਰੂੰਗੀ। ਤਾਂ ਹੀ ਤਾਂ ਮੈਂ ਪਿਘਲ ਗਈ ਸੀ ਫਿਰ ਬਾਬਾ। ਹੂੰ।
ਐਂ ਜਾਂਦੀ ਸੀ ਨਾ ਜਦੋਂ, ਸਮਝ ਗਏ?
ਫਿਰ
ਹੂੰ।
ਹੁਣ ਐਵੇਂ ਕਰੇਗਾ ਤਾਂ ਫਿਰ ਤਾਂ ਮੈਂ ਆ ਜਾਊਂਗੀ। ਮੇਰੀ ਤਾਂ ਹੀ ਗੱਲ ਬਣਾਉਂਦੀ ਹਾਂ ਮੈਂ।
ਹਾਂ, ਤੂੰ ਐਂ ਕਰੀ, ਸਵੇਰੇ ਉੱਥੇ ਓਲਾ ਵਾਲਿਆਂ ਦੇ ਆਜੋ, ਓਲਾ ਵਾਲੀ ਲਾਈਟ ਵਾਲੀ ਦਵਾ ਦੂੰ, ਕਿੱਧਰ ਤੇਲ ਪਵਾਉਂਦੀ ਫਿਰੇਂਗੀ ਤੂੰ, ਚਾਰਜ ਕਰੇਗੀ ਤੇ ਆਪਦੇ ਚਲਾਈ, ਤੈਂ ਕਿਹੜਾ ਬਾਹਲੀ ਦੂਰ ਜਾਣਾ, 60-70 ਗ੍ਰਾਮ ਹੋਰ ਓਲਾ ਵਾਲੇ ਦਵਾ ਦੂੰਗਾ ਤੈਨੂੰ ਮੈਂ, ਚੰਗਾ?
ਸੱਚੀ ਲੈ।
ਹਾਂ, ਇੱਕ ਹੋਰ ਕਿਹੜੀ ਹੈ ਉਹ ਜਿਹੜੀ ਆਉਂਦੀ ਹੈਗੀ, ਉਹ ਲੈ ਲਈ, ਜਾਂ ਫਿਰ 50,000 ਦੀ ਆਉਂਦੀ ਜਿਹੜੀ ਆਪਾਂ ਵੋਲਵੋ ਵਾਲੀ ਕਿਹੜੀ ਹੈਗੀ ਉਹ।
ਪੱਕਾ? ਹਾਂ, ਗਲੋਬਲ ਗਲੂਬਲ ਵਾਲੀ ਹੈਗੀ ਆ।
ਉਹ ਦੇਖ ਲਈ ਚਾਹੇ ਤੂੰ ਆ ਜੀ, ਤੜਕੇ ਆ ਜੀ 10 ਕੁ ਵਜੇ, ਫਿਰ ਆਪਾਂ ਕਰਦੇ ਹਾਂ, ਚੰਗਾ।
ਠੀਕ ਹੈ।